गंढ तिकरील विकी द कीर बकणी नंढ तिकरील विकी देक वीर विकणी दे न वीर देरबा सौ खाणू बड़ा दिलि करी ਇੱਕ ਵੀਰ ਦੇ ਵੀਰਬਸੋ ਖਣ ਨੂੰ ਬੜਾ ਦਿਲ ਕਰੀਦਾ ਗੰਡੇ ਤੇ ਕਿਰਿਲੇ ਵਿਕੀ ਦੇਕ ਦੇ ਵੀਰ ਵਿਕੇ ਨੇ ਆਈ ਇੱਕ ਵੀਰ ਦੇ ਵੀਰਬਸੋ ਖਣ ਨੂੰ

ਇੱਕ ਮੂਣਿ ਸੀ ਤੇ ਇੱਕ ਪਟਿ ਵਾਰੀ ਦੋ ਵੀਰ ਦੇ ਵੀਰ ਬਈ ਇੱਕ ਮੂਣਿ ਸੀ ਤੇ ਇੱਕ ਪਟਿ ਵਾਰੀ ਗੰਡੇ ਤਿੱਕ ਰਿੱਲੇ ਵਿੱਕੀ ਦੇਕ ਦੀ ਵੀਰ ਵਿੱਕਣੀ ਦੇ ਤਿੱਕਰੀ ਲਹਿ ਵਿਕੇ ਦੇਕ ਦੀ ਵੀਰ ਵਿਕੇਣੀ ਨਾ ਆਈ ਤਿੰਨ ਵੀਰ ਦੇ ਵੀਰ ਬੱਪਾ ਘੱਟੀਆਂ ਤੇ ਵੇਖਣੀ ਜੱਟੀਆਂ ਤਿੰਨ ਵੀਰ ਦੇ ਵੀਰ ਬੱਪਾ ਘੱਟੀਆਂ ਤੇ ਵੇਖਣੀ ਜੱਟੀਆਂ ਗੰਡੇ ਤਿੱਕਰੀ ਲਿਹਿ ਵਿੱਕੀ ਦੇਕ ਦੀ ਵੀਰ ਵਿੱਕੇ ਨੇ ਆਏ ਤਿੰਨ ਵੀਰ ਦੇ ਵੀਰਬਾ ਪੱਗ ਖਟੀਆਂ ਤੇ ਵੇਖਣੀ ਜੱਟੀਆਂ ਤਿੰਨ ਵੀਰ ਦੇ ਵੀਰਬਾ ਪੱਗ ਖਟੀਆਂ ਤੇ ਵੇਖਣੀ ਜੱਟੀਆਂ ਗੰਡੇ ਤਿੱਕਰੀ ਲਿਹਿ ਵਿਕੀ ਦੀ ਇੱਕ ਦੀ ਵੀਰ ਵਿਕੀਣੀ ਨਾਇ ਗੰਡੇ ਤਿੱਕਰੀ ਲਿਹਿ ਵਿਕੀ ਦੀ ਇੱਕ ਦੀ ਵੀਰ ਵਿਕੀਣੀ ਨਾਇ ਚਾਰੀ ਵੀਰ ਦੇ ਵੀਰ ਬਪ ਗਨ ਬੀਆਂ ਤੇ ਵਿਖਣੀ ਪਬੀਆਂ ਚਾਰੀ ਵੀਰ ਦੇ ਬੱਬ ਪੱਗ ਨਬੀਆਂ ਤੇ ਵੇਖਣੀ ਪਬੀਆਂ ਗੰਡੇ ਤੇ ਕਿਰਿ ਲਿਹਿ ਵਿਕੇ ਦੇ ਕਦੀ ਵੀਰ ਵਿਕੇਣੀ ਨਾਇ ਗੰਡੇ ਤੇ ਕਿਰਿ ਲਿਹਿ ਵਿਕੇ ਦੇ ਕਦੀ ਵੀਰ ਵਿਕੇਣੀ ਨਾਇ ਚਾਰ ਵੀਰ ਦੀ ਵੀਰ ਬੱਪ ਗਨਬੀਆਂ ਤੇ ਵੇਖਣੀ ਪਬੀਆਂ ਚਾਰ ਵੀਰ ਦੀ ਵੀਰ ਬੱਪ ਗਨਬੀਆਂ ਤੇ ਵੇਖਣੀ ਪਬੀਆਂ ਡੰਡੀ ਤਿੱਕਰੀ ਲਿਹਿ ਵਿੱਕੀ ਬੀਕ ਦੀ ਵੀਰ ਵਿੱਕਣੀ ਨਾਇਆ ਗੰਡੀ ਤਿੱਕ ਰਿੱਲੀ ਹਵਿੱਕੀ ਦੀਕ ਦੀ ਵੀਰ ਵਿੱਕੀਣੀ ਨਾਇ ਪਾਂਜੀ ਵੀਰ ਦੇ ਵੀਰਬਾ ਪੱਗ ਕਾਲੀਆਂ ਤੇ ਵਿਖਣੀ ਸੜੀਆਂ ਪਾਂਜੀ ਵੀਰ ਦੇ ਵੀਰਬਾ ਪੱਗ ਕਾਲੀਆਂ ਤੇ ਵਿਖਣੀ ਸੜੀਆਂ ਗੰਡੇ ਤਿੱਕਰੀ ਲਿਹਿ ਵਿੱਕੀ ਦੀ ਕਦੀ ਵੀਰ ਵਿੱਕਣੀ ਨਾਇ ਪੰਜੀ ਵੀਰ ਦੇ ਵੀਰਬਾ ਪੱਗ ਕਾਲੀਆਂ ਤੇ ਵਿਖਣੀ ਸਾਲੀਆਂ ਗੰਡੇ ਤਿੱਕਰੀ ਲਿਹਿ ਵਿੱਕੀ ਦੇ ਕਦੀ ਵੀਰ ਵਿੱਕਣੀ ਨਾਇ गंढे ते करील विक दे कदे वीर विकणीना